ਦੋ ਨੌਜਵਾਨਾਂ ਵੱਲੋਂ ਇੰਟਰਨੈਟ ਨੂੰ ਬਣਾ ਲਿਆ ਆਪਣਾ ਕੋਚ, ਪਾਵਰ ਲਿਫਟਿੰਗ ਚੋਂ ਬੈਂਕਾਕ ਤੋਂ ਜਿੱਤ ਕੇ ਲਿਆਏ ਗੋਲਡ ਮੈਡਲ। ਸਿੱਖਣ ਅਤੇ ਮਿਹਨਤ ਕਰਨ ਦਾ ਜਜ਼ਬਾ ਹੋਏ ਤਾਂ ਅਜਿਹੀ ਕੋਈ ਵੀ ਮੰਜ਼ਿਲ ਨਹੀਂ ਜੋ ਹਾਸਲ ਨਹੀਂ ਕੀਤੀ ਜਾ ਸਕਦੀ। ਇਹੀ ਸਾਬਤ ਕਰ ਦਿੱਤਾ ਹੈ ਗੁਰਦਾਸਪੁਰ ਦੇ ਦੋ ਨੌਜਵਾਨਾਂ ਨੇ, ਜਿਹੜੇ ਬਿਨਾਂ ਕਿਸੇ ਕੋਚ ਤੋਂ ਕੋਚਿੰਗ ਲਏ ਪਾਵਰ ਲਿਫਟਿੰਗ ਵਿੱਚੋਂ ਬੈਂਕਾਕ ਤੋਂ ਅੰਡਰ 17 ਦੀ ਉਮਰ ਵਿੱਚ ਵੱਖ-ਵੱਖ ਗੋਲਡ ਮੈਡਲ ਜਿੱਤ ਕੇ ਲਿਆਏ ਹਨ। ਅੱਜ ਗੁਰਦਾਸਪੁਰ ਪਰਤਣ ਤੇ ਉਹਨਾਂ ਦੇ ਪਰਿਵਾਰਾਂ ਅਤੇ ਪਿੰਡ ਵਾਲਿਆਂ ਵੱਲੋਂ ਜਹਾਜ਼ ਚੌਂਕ ਵਿਖੇ ਉਹਨਾਂ ਦਾ ਭਰਵਾਂ ਸਵਾਗਤ ਕੀਤਾ ਗਿਆ। ਤਰਨਪ੍ਰੀਤ ਸਿੰਘ, ਜੋ ਕਿ ਪਿੰਡ ਜੌੜਾ ਕਲਾਂ ਦਾ ਰਹਿਣ ਵਾਲਾ ਹੈ, ਅਤੇ ਤਰਨਪ੍ਰੀਤ ਸਿੰਘ, ਜੋ ਅਲੂਨਾ ਦਾ ਰਹਿਣ ਵਾਲਾ ਹੈ, ਇੱਕੋ ਜਿਮ ਵਿੱਚ ਪ੍ਰੈਕਟਿਸ ਕਰਦੇ ਹਨ ਅਤੇ ਉਹਨਾਂ ਨੇ ਇਹ ਮੁਕਾਮ ਬਿਨਾਂ ਕਿਸੇ ਕੋਚ ਤੋਂ ਪ੍ਰੋਫੈਸ਼ਨਲ ਟ੍ਰੇਨਿੰਗ ਲਏ ਹਾਸਲ ਕੀਤਾ ਹੈ, ਕਿਉਂਕਿ ਪਾਵਰ ਲਿਫਟਿੰਗ ਦਾ ਪ੍ਰੋਫੈਸ਼ਨਲ ਕੋਚ ਆਲੇ ਦੁਆਲੇ ਦੇ ਕਿਸੇ ਵੀ ਸ਼ਹਿਰ ਵਿੱਚ ਉਪਲਬਧ ਨਹੀਂ ਹੈ। ਅਜਿਹੇ ਵਿੱਚ ਉਹਨਾਂ ਨੇ ਇੰਟਰਨੈਟ ਤੇ ਡਾਈਟ ਤੇ ਸ਼ਡਿਊਲ ਨੂੰ ਫਾਲੋ ਕਰਕੇ ਆਪਣੇ ਆਪ ਨੂੰ ਇਸ ਕਾਬਲ ਬਣਾਇਆ ਕਿ ਤਰਨਪ੍ਰੀਤ ਨੇ 75 ਕਿਲੋਗ੍ਰਾਮ ਭਾਰ ਵਰਗ ਤੇ ਤਰਨ ਨੂੰ ਇਸ ਕਾਬਲ ਬਣਾਇਆ ਕਿ ਹੁਨਰਪ੍ਰੀਤ ਨੇ 75 ਕਿਲੋਗ੍ਰਾਮ ਭਾਰ ਵਰਗ ਅਤੇ ਤਰਨਪ੍ਰੀਤ ਨੇ 67 ਕਿਲੋ ਭਾਰ ਵਰਗ ਵਿੱਚ ਅੰਤਰਰਾਸ਼ਟਰੀ ਪੱਧਰ ਤੇ ਗੋਲਡ ਮੈਡਲ ਜਿੱਤਣ 'ਚ ਕਾਮਯਾਬੀ ਹਾਸਲ ਕੀਤੀ ਹੈ ਅਤੇ ਅੱਜ ਉਹਨਾਂ ਨੂੰ ਗੁਰਦਾਸਪੁਰ ਪਹੁੰਚਣ ਤੇ ਢੋਲ ਢਮੱਕੇ ਅਤੇ ਭੰਗੜਿਆਂ ਨਾਲ ਸਵਾਗਤ ਕੀਤਾ ਗਿਆ ਅਤੇ ਪਿੰਡ ਵਾਲਿਆਂ ਵੱਲੋਂ ਰੱਜ ਕੇ ਖੁਸ਼ੀ ਮਨਾਈ ਗਈ।
ਮੇਰਾ ਨਾਮ ਹੁਨਰਦੀਪ ਸਿੰਘ ਆ, ਮੈਂ ਪਿੰਡ ਚੌੜਾ ਕਲਾਂ ਦਾ ਰਹਿਣ ਵਾਲਾ। ਮੈਂ ਪਾਵਰ ਲਿਫਟਿੰਗ ਗੇਮ ਕਰਦਾ ਅਤੇ ਮੈਂ ਬੈਂਕੋਕ ਥਾਈਲੈਂਡ ਦੇ ਵਿੱਚ ਹੋਈ ਸੀਗੀ ਵਰਲਡ ਚੈਂਪੀਅਨਸ਼ਿਪ, ਉਹਦੇ ਵਿੱਚੋਂ ਮੇਰਾ ਗੋਲਡ ਮੈਡਲ ਆਇਆ।
ਕਿੰਨੀ ਦੇਰ ਤੋਂ ਤੁਸੀਂ ਇਹ ਕਰ ਰਹੇ ਹੋ ਤੇ ਇੱਥੋਂ ਤੱਕ ਪਹੁੰਚਣ ਲਈ ਤੁਹਾਡੀ ਕਿੰਨੀ ਕੁ ਮਿਹਨਤ ਲੱਗੀ?
ਮੈਨੂੰ 6 ਸਾਲ ਹੋ ਗਏ ਗੇਮ ਕਰਦਿਆਂ ਨੂੰ। ਇੱਥੋਂ ਤੱਕ ਆਉਣ ਲੱਗਿਆ ਮੈਨੂੰ ਬਹੁਤ ਮਿਹਨਤ ਲੱਗੀ। ਮੈਂ ਜਿਵੇਂ ਕਿ ਪਹਿਲਾਂ ਵੀ ਤੁਹਾਨੂੰ ਦੱਸਿਆ, ਮੈਂ ਤਿੰਨ ਵਾਰੀ ਇੰਜਰ ਵੀ ਹੋਇਆ, ਫਿਰ ਜ਼ੀਰੋ ਤੋਂ ਫਿਰ ਆਪਣੀ ਗੇਮ ਸਟਾਰਟ ਕੀਤੀ। ਅਤੇ ਮੇਰਾ ਪਹਿਲਾ ਕੰਪੀਟੀਸ਼ਨ ਹੋਇਆ ਸੀਗਾ 2021 ਦੇ ਵਿੱਚ, ਮੈਨੂੰ ਸੂਰਜ ਸਰ ਜੋ ਕਿ ਸਕੂਲ ਵੱਲੋਂ ਗਿਆ ਸੀਗਾ ਮੈਂ, ਅਤੇ ਉਹ ਤੋਂ ਬਾਅਦ ਫਿਰ ਮੈਂ ਸਟੇਟ ਖੇਡਣ ਗਿਆ, ਡਿਸਟ੍ਰਿਕਟ ਖੇਡਿਆ, ਫਿਰ ਸਟੇਟ ਖੇਡਿਆ, ਫਿਰ ਨੈਸ਼ਨਲ, ਫਿਰ ਮੈਂ 2025 ਦੇ ਵਿੱਚ ਨੈਸ਼ਨਲ ਰਿਕਾਰਡ ਬ੍ਰੇਕ ਕੀਤਾ ਸੀਗਾ 2024 ਦੇ ਵਿੱਚ। ਅਤੇ ਬਾਅਦ 'ਚ ਅਸੀਂ 2024 ਦੇ ਵਿੱਚ, 2024 ਦੀ ਦਸੰਬਰ ਦੇ ਵਿੱਚ ਸਾਡੇ ਟਰਾਇਲ ਹੋਏ ਸੀਗੇ ਜੈਪੁਰ ਇੰਡੀਅਨ ਟੀਮ ਵਾਸਤੇ, ਉਹਦੇ ਵਿੱਚੋਂ ਅਸੀਂ ਗੋਲਡ ਮੈਡਲ ਲਿਆ ਅਤੇ ਉਹਦੇ ਥਰੂ ਆਪਾਂ ਕਿ ਥਾਈਲੈਂਡ ਖੇਡਣ ਗਏ।
ਵੇਟ ਲਿਫਟਿੰਗ ਜਿਹੜੀ ਹੈਗੀ ਹੈ ਕਾਫੀ ਟਫ ਹੈ।
ਹਾਂਜੀ।
ਇਹਦੇ ਵਾਸਤੇ ਕੀ ਕੀ ਤੁਸੀਂ ਆਪਣੀ ਖੁਰਾਕ ਦਾ ਧਿਆਨ ਰੱਖਦੇ ਰਹੇ ਹੋ ਔਰ ਕਿੰਨਾ ਕਿੰਨਾ ਦਾ ਤੁਹਾਨੂੰ ਸਾਥ ਰਿਹਾ?
ਜਿਵੇਂ ਕਿ ਇਹਦੇ ਵੇਟ ਲਿਫਟਿੰਗ, ਜੋ ਕਿ ਪਾਵਰ ਲਿਫਟਿੰਗ ਗੇਮ ਆ, ਇਹ ਬਹੁਤ ਜ਼ਿਆਦਾ ਟਫ ਹੈ। ਇਹਦੇ ਵਿੱਚ ਇੰਜਰੀ ਦੇ ਬਹੁਤ ਜ਼ਿਆਦਾ ਚਾਂਸਿਸ ਨੇ, ਜਿਵੇਂ ਕਿ ਬਾਕੀ ਬੈਕ ਇੰਜਰੀ ਲਗਾ ਲਓ, ਜਿਵੇਂ ਮੇਰੇ ਵੀ ਹੁਣ ਦੋਨੋਂ ਸ਼ੋਲਡਰ 'ਤੇ ਇੰਜਰੀ ਹੋਈ ਹੈ, ਬੈਕ ਇੰਜਰੀ ਹੋਈ ਹੈ। ਅਤੇ ਖੁਰਾਕ ਵਗੈਰਾ ਦਾ ਤਾਂ ਪਾਪਾ ਨੇ ਬਹੁਤ ਸਾਥ ਦਿੱਤਾ ਇੱਥੋਂ ਤੱਕ ਆਉਣ ਵਾਸਤੇ। ਜਿੰਨਾ ਵੀ ਸਪੋਰਟ ਆ ਘਰਦਿਆਂ ਨੂੰ, ਸਪੋਰਟਸ ਘਰਦਿਆਂ ਦੀ ਸਪੋਰਟ ਹੋਣੀ ਚਾਹੀਦੀ ਸਪੋਰਟਸਮੈਨ ਨੂੰ, ਫਿਰ ਹੀ ਅੱਗੇ ਵੱਧ ਸਕਦਾ, ਉਹਨਾਂ ਤੋਂ ਬਿਨਾਂ ਨਹੀਂ। ਅਤੇ ਉਹ ਮੈਨੂੰ ਬਹੁਤ ਸਪੋਰਟ ਮਿਲੀ, ਸਕੂਲ ਵਾਲਿਆਂ ਦੀ ਬਹੁਤ ਸਪੋਰਟ ਸੀਗੀ, ਜਿੱਥੋਂ ਮੈਂ ਪਲੱਸ 2 ਪਾਸ ਕੀਤੀ ਹੈ। ਮੇਰੇ ਨਾਲ 12 ਦੇਸ਼ਾਂ ਦੀਆਂ ਸੀਗੀਆਂ। ਰਾਜਸਥਾਨ।
ਤਾਜਿਕਿਸਤਾਨ।
ਹਾਂਜੀ।
ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਤਨਪ੍ਰੀਤ ਸਿੰਘ ਆ। ਮੈਂ ਅਲੂਣਾ ਪਿੰਡ ਦਾ ਰਹਿਣ ਵਾਲਾ ਆ, ਗੁਰਦਾਸਪੁਰ ਡਿਸਟ੍ਰਿਕਟ ਦਾ। ਹਾਂਜੀ।
ਤੇ ਤੁਸੀਂ ਵੇਟ ਲਿਫਟਿੰਗ 'ਚ ਜਿਹੜੀ ਹੈ ਇੰਟਰਨੈਸ਼ਨਲ ਚੈਂਪੀਅਨਸ਼ਿਪ ਹੋਈ, ਇਹਦੇ ਵਿੱਚ ਰਨਰ ਅਪ ਰਹੇ ਹੋ।
ਹਾਂਜੀ। ਹਾਂਜੀ।
ਇੱਥੋਂ ਤੱਕ ਪਹੁੰਚਣ ਲਈ ਅੱਜ ਤੱਕ ਤੁਹਾਡੀ ਕਿੰਨੀ ਮਿਹਨਤ ਰਹੀ ਤੇ ਕਿੰਨਾ ਕਿੰਨਾ ਦਾ ਤੁਹਾਨੂੰ ਸਾਥ ਰਿਹਾ?
ਮਿਹਨਤ ਤੇ ਮਤਲਬ ਇਹ ਅਸੀਂ ਮਿਣ ਨਹੀਂ ਸਕਦੇ ਵੀ ਕਿੰਨੀ ਮਿਹਨਤ ਸੀ। ਇਹ ਤਾਂ ਬਸ ਜਿਉਂ ਲੱਗੇ ਆ ਉਦੋਂ ਦੇ ਲੱਗੇ ਰਹੇ ਆ, ਅਤੇ ਇਹਦੇ ਵਿੱਚ ਕੋਈ ਵੀ ਦਿਨ ਇੱਦਾਂ ਦਾ ਨਹੀਂ ਗਿਆ ਜਿਸ ਤੋਂ ਮਤਲਬ ਅਸੀਂ ਜਿੰਮ ਸਕਿਪ ਕੀਤੀ ਹੋਏ, ਟ੍ਰੇਨਿੰਗ ਮਿਸ ਕੀਤੀ ਹੋਏ। ਜ਼ਿਆਦਾਤਰ ਤਾਂ ਇਹ ਜਿਹੜੇ 6 ਮਹੀਨੇ ਲੰਘੇ ਆ, ਇਹ 6 ਮਹੀਨਿਆਂ ਵਿੱਚ ਮੇਰੇ ਘਰਦਿਆਂ ਨੂੰ ਵੀ ਪਤਾ, ਮੇਰੇ ਘਰਦਿਆਂ ਦਾ ਵੀ ਪੂਰਾ ਸਾਥ ਸੀ। ਨਾ ਕੋਈ ਕੰਮ, ਬਿਲਕੁਲ ਇੱਕੋ ਚੀਜ਼ 'ਤੇ ਫੋਕਸ ਸੀ, ਗੇਮ 'ਤੇ, ਖਾਣਾ ਪੀਣਾ ਸੌਣਾ ਬਸ।
ਜਿਹੜੀ ਇਹ ਤੁਸੀਂ ਗਏ ਜੇ, ਕਿੰਨੇ ਦੇਸ਼ਾਂ ਨਾਲ ਤੁਹਾਡਾ ਮੁਕਾਬਲਾ ਹੋਇਆ ਤੇ ਉੱਥੇ ਤੁਹਾਨੂੰ ਕੀ ਕੀ ਦਿੱਕਤਾਂ ਆਈਆਂ?
ਸਭ ਤੋਂ ਟਫ ਮੇਰਾ ਮੁਕਾਬਲਾ ਤਾਂ ਰਿਹਾ ਵਾ ਇਟਲੀ ਦੇ ਮੁੰਡੇ ਨਾਲ, ਅਤੇ ਅੱਠਾਂ ਦੇਸ਼ਾਂ ਨਾਲ ਮੇਰਾ ਮੁਕਾਬਲਾ ਸੀ। ਅੱਠ ਪਲੇਅਰ ਸੀ ਮੇਰੇ ਨਾਲ ਅੱਠਾਂ ਦੇਸ਼ਾਂ ਦੇ, ਹਰ ਇੱਕ ਕੰਟਰੀ 'ਚ ਇੱਕ ਪਲੇਅਰ ਇੱਕ ਕੈਟਾਗਰੀ ਦਾ। ਅਤੇ ਜ਼ਿਆਦਾ ਦਿੱਕਤ ਉੱਥੇ, ਬਾਕੀ ਆਪਣੀ ਆਪਾਂ ਤਾਂ ਡਾਈਟ ਲੈ ਕੇ ਗਏ ਸੀ ਘਰੋਂ, ਜਿੱਦਾਂ ਮਤਲਬ ਪ੍ਰੋਟੀਨ ਵਗੈਰਾ ਹੁੰਦਾ ਆ, ਅਤੇ ਆਊਟ ਆਫ ਕੰਟਰੀ ਜਾ ਕੇ ਤੁਹਾਨੂੰ ਪਤਾ ਇੰਡੀਅਨ ਫੂਡ ਅਤੇ ਉਹ ਥਾਈ ਫੂਡ, ਬਸ ਡਾਈਟ 'ਚ ਥੋੜ੍ਹਾ ਬਹੁਤਾ ਲੱਗਦਾ ਸੀ। ਅਤੇ ਟਫਿੰਗ 'ਤੇ ਬਸ ਜਦੋਂ ਸਟੇਜ 'ਤੇ ਲਾਗੇ ਲਿਫਟਾਂ ਲੱਗ ਰਹੀਆਂ ਸੀ, ਕੋਈ ਮਤਲਬ ਕਿਸੇ ਚੀਜ਼ ਤੋਂ ਅੱਗੇ ਲੰਘ ਰਿਹਾ, ਕੋਈ ਸਕੁਐਟ ਤੋਂ ਵੱਧ ਲਾ ਲਿਆ, ਕੋਈ ਕਿਸੇ ਤੋਂ, ਮਤਲਬ ਪੂਰੇ ਮਾਈਂਡ ਸੈੱਟ ਨਾਲ, ਮਾਈਂਡ ਪਲੈਨ ਨਾਲ ਕਰਨਾ ਪੈਂਦਾ ਆ ਵੀ ਕਿੰਨੀ ਲਿਫਟ ਲਗਾਉਣੀ। ਉਦੋਂ ਥੋੜ੍ਹਾ ਡਰ ਲੱਗਦਾ ਜਦੋਂ ਕੋਈ ਅੱਗੋਂ ਸਾਡੇ ਨਾਲੋਂ ਅੱਗੇ ਵੱਧਦਾ।
ਕੀ ਸੁਪਨਾ ਕੀ ਹੈ ਫਿਰ ਤਨਪ੍ਰੀਤ ਦਾ ਆਉਣ ਵਾਲੇ ਸਮੇਂ 'ਚ?
ਸੁਪਨਾ ਤਾਂ ਮੇਰਾ ਬਸ ਸੁਪਨਾ ਤਾਂ ਪਹਿਲਾ ਸੁਪਨਾ ਤਾਂ ਮੇਰਾ ਇਹੀ ਸੀ ਵੀ ਮੈਂ ਜਿੱਤਾਂ, ਮੈਂ ਘਰਦਿਆਂ ਦਾ ਨਾਂ ਰੋਸ਼ਨ ਕਰਾਂ।
ਜਿਹੜਾ ਗੇਨ ਕਰ ਲਿਆ।
ਹਾਂਜੀ।
ਤੇ ਯੁਵਾ ਪੀੜ੍ਹੀ ਨੂੰ ਕੀ ਮੈਸੇਜ ਦੇਣਾ ਚਾਹੋਗੇ?
ਯੁਵਾ ਪੀੜ੍ਹੀ ਨੂੰ ਮੇਰਾ ਆਹੀ ਮੈਸੇਜ ਹੈ ਵੀ ਬਾਕੀ ਕੰਮ ਛੱਡ ਕੇ, ਵਿਹਲੜਪੁਣਾ ਛੱਡ ਕੇ, ਬਾਕੀ ਜੋ ਵੀ ਨਸ਼ੇ ਪੱਤੇ, ਮੈਂ ਕਿਸੇ ਨੂੰ ਮਾੜਾ ਨਹੀਂ ਕਹਿੰਦਾ, ਜੋ ਵੀ ਮਤਲਬ ਤੁਸੀਂ ਆਪੋ ਆਪਣੇ 'ਚ ਕਿਸੇ ਵੀ ਕੰਮ 'ਚ ਰੁੱਝਿਓ, ਹਰ ਇੱਕ ਆਪਣੀ ਲਾਈਫ ਨੂੰ ਬਿਜ਼ੀ ਕਰੋ, ਫਿਰ ਤੁਹਾਨੂੰ ਮੋਟੀਵੇਸ਼ਨ ਮਿਲੇਗੀ ਵੀ ਤੁਸੀਂ ਸੋਚੋ ਵੀ ਤੁਸੀਂ ਕਰਨਾ ਕੀ ਹੈ ਲਾਈਫ 'ਚ। ਹਰ ਕਿਸੇ ਵੀ ਕੰਮ ਨੂੰ ਲੈ ਕੇ, ਕਿਸੇ ਵੀ ਮਤਲਬ ਸਟੱਡੀ ਨੂੰ ਲੈ ਕੇ, ਗੇਮ ਨੂੰ ਲੈ ਕੇ, ਕਿਸੇ ਵੀ ਪਰਪਸ 'ਤੇ ਬਿਜ਼ੀ ਹੋ ਜਾਓ, ਆਪਣੀ ਲਾਈਫ ਬਿਜ਼ੀ ਕਰੋ, ਬਸ ਉਹ ਤੋਂ ਬਾਅਦ 'ਚ ਤੁਹਾਨੂੰ ਕਾਮਯਾਬੀ ਮਿਲੇਗੀ। ਜੇ ਇੱਦਾਂ ਵਿਹਲਾ ਮਤਲਬ ਫੋਨ ਫਾਨ 'ਤੇ ਜਾਂ ਉੱਦਾਂ, ਫਿਰ ਕੁਛ ਨਹੀਂ, ਸਗੋਂ ਬੰਦਾ ਡਿਪਰੈਸਡ ਹੀ ਹੁੰਦਾ। ਆਪਾਂ ਬਿਜ਼ੀ ਹੋਵਾਂਗੇ, ਸਾਡਾ ਹੋਰ ਕਿਸੇ ਪਾਸੇ ਮਨ ਧਿਆਨ ਨਹੀਂ ਜਾਏਗਾ।
ਬੇਟਾ, ਤੁਸੀਂ ਦੋਨੇ ਜਿੱਤੇ ਹੋ, ਇਕੱਠੇ ਵੇਟ ਹੁੰਦੀ ਸੀ ਕਿ ਸਬੱਬ ਨਾਲ ਇਕੱਠੇ ਹੋ ਗਏ ਹੋ?
ਨਹੀਂ ਨਹੀਂ, ਅਸੀਂ ਇੱਕੋ ਸਕੂਲ 'ਚ ਹੀ ਪੜ੍ਹਦੇ, ਇਸੇ ਸਕੂਲ 'ਤੇ ਨਰਸਰੀ ਕੀਤੀ ਆ, ਨਰਸਰੀ ਟੂ ਪਲੱਸ 2 ਇਹੀ ਸਕੂਲ ਰਹੇ ਹਾਂ ਅਤੇ ਆਪਾਂ ਇੱਥੋਂ ਹੀ ਸਾਨੂੰ ਇਕੱਠਿਆਂ ਨੂੰ ਜਿੰਮ ਦਾ ਚਸਕਾ ਪਿਆ ਸੀ। ਲਾਗੇ ਸਾਡੇ ਜਿੰਮ ਦੇ ਓਨਰ ਵੀ ਆਏ ਨੇ, ਉਹਨਾਂ ਆਪਣੀ ਨਿਊਲੀ ਜਿੰਮ ਓਪਨ ਕੀਤੀ ਲਾਗੇ ਪਿੰਡ, ਅਤੇ ਉਦੋਂ ਹੀ ਆਪਾਂ ਖੇਡਣ ਗਏ ਹਾਂ, ਉੱਥੇ ਜਿੰਮ ਲਾਉਣ ਗਏ ਹਾਂ ਅਤੇ ਬਸ ਉੱਥੋਂ ਹੀ ਬਾਅਦ 'ਚ ਸ਼ੌਂਕ ਪਿਆ, ਵੱਧ ਭਾਰ ਚੁੱਕਣਾ, ਵੱਧ ਭਾਰ ਚੁੱਕਣਾ।
ਪਰਿਵਾਰ ਦਾ ਕਿੰਨਾ ਕੁ ਸਹਿਯੋਗ ਹੈ?
ਪਰਿਵਾਰ ਦਾ ਤਾਂ ਐਵੇਂ ਮੰਮੀ ਜੀ ਮੇਰੇ ਨਾਲ ਖਲੋਤੇ ਨੇ, ਪਰਿਵਾਰ ਦਾ ਤਾਂ ਇੰਨਾ ਜ਼ਿਆਦਾ ਸਹਿਯੋਗ ਆ, ਕੋਈ ਕਹਿ ਨਹੀਂ ਸਕਦੇ।
ਮੰਮੀ ਦਾ ਵੀ, ਪਾਪਾ ਦਾ ਵੀ ਬਹੁਤ ਸਹਿਯੋਗ ਹੈ। ਪਾਪਾ ਆਰਮੀ ਸਰਵਿਸ ਕਰਦੇ ਆ ਤੇ ਉਹਨਾਂ ਦਾ ਬਹੁਤ।
ਮੰਮੀ ਪਾਪਾ ਦਾ, ਹਾਂਜੀ, ਕਦੇ ਵੀ ਕੋਈ ਵੀ ਕਮੀ ਨਹੀਂ ਹੋਣ ਦਿੱਤੀ, ਨਾ ਡਾਈਟ ਨੂੰ ਲੈ ਕੇ, ਨਾ ਕੋਈ ਇਕਵਿਪਮੈਂਟ ਨੂੰ ਲੈ ਕੇ। ਇਹ ਜਿੰਨੀ ਮਹਿੰਗੀ ਗੇਮ ਆ, ਯਾਰ ਕੋਈ ਅਫੋਰਡ ਨਹੀਂ ਕਰ ਸਕਦਾ। ਕਈ ਪਲੇਅਰ ਤਾਂ ਬਸ ਇਹਦੇ ਜਿੰਨਾ ਇਹ 'ਤੇ ਪੈਸਾ ਲੱਗਦਾ, ਉਹਦੇ ਕਰਕੇ ਰਹਿ ਜਾਂਦੇ। 25-26 ਹਜ਼ਾਰ ਰੁਪਏ ਮਹੀਨੇ ਦੀ ਡਾਈਟ ਅਤੇ ਬਾਕੀ ਜੋ ਵੀ ਆ ਇਕਵਿਪਮੈਂਟ 'ਤੇ ਚੱਲ ਜਾਂਦਾ। ਹੁਣ ਸਾਡੀ ਇਹ 6 ਮਹੀਨਿਆਂ ਦੀ ਤਿਆਰੀ ਵਿੱਚ 2.5 ਤੋਂ 3 ਲੱਖ ਰੁਪਈਆ ਲੱਗ ਗਿਆ।
ਦੋਵੇਂ ਤੁਸੀਂ ਸਰਕਾਰਾਂ ਤੋਂ ਕੀ ਮੰਗ ਕਰਦੇ ਹੋ? ਸਰਕਾਰ, ਕਿਉਂਕਿ ਪੰਜਾਬ ਦੇ ਵਿੱਚ ਜ਼ਿਆਦਾਤਰ ਬੇਰੁਜ਼ਗਾਰੀ ਆ, ਸਰਕਾਰ ਤੋਂ ਕੀ ਮੰਗ?
ਲੱਗਦਾ ਨਹੀਂ ਸਰ
ਲੱਗਦਾ ਨਹੀਂ ਕਿ ਸਰਕਾਰ ਨੂੰ ਵੀ ਇਸ ਬਾਰੇ ਕੁਛ ਧਿਆਨ ਦੇਣਾ ਚਾਹੀਦਾ?
ਸਪੋਰਟਸ ਬਾਰੇ ਕੁਝ ਕਰਨਾ ਚਾਹੀਦਾ?
ਹੁਣ ਜਿੱਦਾਂ ਤੁਸੀਂ ਸਰਕਾਰ ਤੱਕ ਮੈਸੇਜ 'ਤੇ ਪਹੁੰਚਿਆ ਹੀ ਆ, ਅਤੇ ਬਾਕੀ ਹੋਰ ਤਾਂ ਕੁਝ ਨਹੀਂ, ਉਹ ਵੀ ਜਾਣਦੇ ਹੀ ਆ ਹਰ ਇੱਕ ਦੇ, ਮਤਲਬ ਇੰਨੇ ਪਲੇਅਰ ਕਾਹਦੇ ਵਾਸਤੇ ਕਰ ਲਿਆ, ਕਿਸੇ ਨੌਕਰੀ ਵਾਸਤੇ ਤਾਂ ਕਰ ਰਿਹਾ। ਅਤੇ ਬਾਕੀ ਵੇਖੋ ਹੁਣ ਸਾਡੀ ਵੀ ਅੱਗੇ ਕਾਬਲੀਅਤ ਹੋਏਗੀ ਨੌਕਰੀ ਕਰਨ ਦੀ ਤਾਂ ਆਪਾਂ ਵੀ ਕਰ ਲਾਂਗੇ।
ਕੀ ਨਾਮ ਤੇ ਬੇਟੇ ਦਾ ਨਾਮ ਕੀ ਤੁਹਾਡਾ?
ਮੇਰਾ ਨਾਮ ਹਰਜੀਤ ਕੌਰ, ਬੇਟੇ ਦਾ ਨਾਮ ਹੁਨਰਦੀਪ ਸਿੰਘ।
ਕਿੰਨੀ ਕੁ ਖੁਸ਼ੀ ਮਿਲੀ ਜਦੋਂ ਪਤਾ ਲੱਗਾ ਵੀ ਬੇਟਾ ਜਿੱਤਿਆ?
ਜਦੋਂ ਮੈਨੂੰ ਪਤਾ ਲੱਗਾ, ਬਹੁਤ ਖੁਸ਼ੀ ਹੋਈ ਸਾਨੂੰ। ਅਸੀਂ ਤਾਂ ਵੇਟ ਕਰਦੇ ਸੀ ਕਿ ਕਦੋਂ ਇਹਦਾ ਰਿਜ਼ਲਟ ਆਏ, ਸਾਨੂੰ ਪਤਾ ਲੱਗੇ ਕਿ ਮੇਰੇ ਹੁਨਰ ਦੇ ਵਧਾਈ ਬਣੀ ਗਈ ਆ।
ਘਰ 'ਚ ਕਿੱਦਾਂ ਦਾ ਸੁਭਾਅ ਸੀ?
ਘਰ 'ਚ ਬਹੁਤ ਚੰਗਾ ਸੁਭਾਅ, ਬਹੁਤ ਕਦੀ ਕਿਸੇ ਚੀਜ਼ ਤੋਂ ਕੋਈ ਚੀਜ਼ ਨਹੀਂ ਕਦੀ ਮੰਗੀ ਤੇ ਬਹੁਤ।
ਪਾਪਾ ਕਹਿੰਦੇ ਫੌਜ 'ਚ ਆ?
ਹਾਂਜੀ, ਪਾਪਾ ਇਹਨਾਂ ਦੇ BSF ਵਿੱਚ ਆ।
ਕੀ ਨਾਮ ਹੈ?
ਉਹਨਾਂ ਦਾ ਸੁਖਜਿੰਦਰ ਸਿੰਘ।
ਉਹਨਾਂ ਵੱਲੋਂ ਕੀ ਇਹਨਾਂ ਦੀ ਪ੍ਰੇਰਣਾ ਦਿੱਤੀ ਹੈ?
ਉਹ ਤੇ ਮਤਲਬ ਕਿ ਆਪ ਵੀ ਬਹੁਤ ਚੰਗੇ ਆ, ਬੱਚਿਆਂ ਨੂੰ ਵੀ ਉਹਨਾਂ ਬਹੁਤ ਵਧੀਆ ਲਾਈਨ 'ਚ ਪਾਇਆ ਕਿ ਜਿਹੜੀ ਮੇਰੀ ਬੇਟੀ ਆ ਉਹਨੂੰ ਕੋਰਸ 'ਤੇ ਪਾਇਆ, IPS ਦੇ ਕੋਰਸ 'ਤੇ ਪਾਇਆ ਬੇਟੀ ਨੂੰ। ਤੇ ਬੇਟੇ ਦਾ ਮਤਲਬ ਕਿ ਬਹੁਤ ਤਰੀਕੇ ਨਾਲ ਇਹਨੂੰ ਡਰਦੇ ਬਹੁਤ ਆਪਣੇ ਪਾਪਾ ਕੋਲ, ਕੋਈ ਗਲਤੀ ਨਹੀਂ ਕਰਦੇ।
ਅੱਜ ਫਿਰ ਬੇਟਾ ਖੁਸ਼ੀ ਮਨਾਈ ਗਈ?
ਅੱਜ ਤੁਸੀਂ ਵੇਖ ਹੀ ਰਹੇ ਜੇ।
ਜੀ, ਕੀ ਨਾਮ ਤੁਹਾਡਾ?
ਸੁਰਿੰਦਰ ਕੌਰ।
ਜੀ ਭੈਣ ਜੀ, ਕਿੰਨੀ ਕੁ ਖੁਸ਼ੀ ਹੋਈ ਅੱਜ ਬੇਟਾ ਜਿਹੜਾ ਜਿੱਤ ਗਿਆ?
ਬਹੁਤ ਜ਼ਿਆਦਾ ਖੁਸ਼ੀ ਹੋਈ ਹੈ, ਬਹੁਤ ਜ਼ਿਆਦਾ। ਜਿਸ ਦਿਨ ਇਹਨੇ ਮੈਨੂੰ ਦੱਸਿਆ ਸੀ ਨਾ, ਉਸ ਦਿਨ ਹੀ ਮੈਨੂੰ ਕਹਿੰਦਾ ਸੀ, ਕਹਿੰਦਾ, "ਮੰਮਾ, ਕੀ ਕਰਨ ਡਈ ਆ?" ਮੈਂ ਕਿਹਾ, ਬਾਬਾ ਸ਼੍ਰੀ ਚੰਦ ਨੂੰ ਯਾਦ ਕਰਨ ਡਈ ਆ।" ਕਹਿੰਦਾ, "ਮੰਮਾ ਜੀ, ਬਾਬਾ ਸ਼੍ਰੀ ਚੰਦ ਨੇ ਮੇਰੀ ਆਸ ਪੂਰੀ ਕਰਤੀ।" ਮੈਨੂੰ ਇੰਨੀ ਖੁਸ਼ੀ ਹੋਈ ਕਿ ਮੈਂ ਉਸ ਵੇਲੇ ਇਹਦੇ ਦਾਦਾ ਜੀ ਨੂੰ ਦੱਸਣ ਗਈ ਤੇ ਦਾਦਾ ਜੀ ਵੀ ਬਹੁਤ ਜ਼ਿਆਦਾ ਖੁਸ਼ ਹੋਏ।
ਭੈਣ ਜੀ, ਜਿਹੜੇ ਵੇਟਰ ਹੁੰਦੇ ਆ, ਉਹ ਘਰ ਬੜੀ ਟੈਨਸ਼ਨ ਦਿੰਦੇ, ਕਦੀ ਆਹ ਬਣਾ ਦਿਓ ਮੈਨੂੰ, ਕਦੀ ਆਹ ਬਣਾ ਦਿਓ।
ਕੁਛ ਨਹੀਂ, ਸਾਰਾ ਕੁਛ ਇਹ ਆਪੇ ਬਣਾਉਂਦਾ। ਇਹਨੇ ਵਿੱਚ ਤੇਲ ਤੂਲ ਜ਼ਿਆਦਾ ਨਹੀਂ ਪਾਉਣਾ, ਆਪਣੇ ਹਿਸਾਬ ਨਾਲ ਜੋ ਵੀ ਮੀਟ ਖਾਣਾ, ਜੋ ਵੀ ਖਾਣਾ, ਇਹਨੇ ਆਪਣੇ ਹਿਸਾਬ ਨਾਲ ਬਣਾਉਣਾ। ਮੈਨੂੰ ਕੁਛ ਨਹੀਂ ਕਹਿਣਾ, ਬਸ ਇੱਕ ਆਂਡੇ ਉਬਾਲਣ ਵਾਲਾ ਕਹਿਣਾ। ਉਹ ਮੈਂ ਬਹੁਤ ਜ਼ਿਆਦਾ ਖੁਸ਼ੀ ਹੈ।
ਕਿੰਨੀ ਕੁ ਖੁਸ਼ੀ ਜਦੋਂ ਪਤਾ ਲੱਗਾ?
ਮੈਂ ਕਦੀ ਇਹਨੂੰ ਸੁੱਤਾ ਨਹੀਂ ਠਾਲਦੀ, ਮੈਨੂੰ ਪਤਾ ਵੀ ਇੰਨੀ ਟਾਈਮ ਇਹਨੇ ਸੋਣਾ ਸੋਣਾ। ਹਾਂਜੀ, ਮੈਂ ਇਸ ਸਕੂਲ ਬਾਰੇ ਇਹ ਕਹਿਣਾ ਚਾਹੁੰਦੀ ਹਾਂ ਕਿ ਸਕੂਲ ਵਾਲਿਆਂ ਨੇ ਬੱਚਿਆਂ ਨੂੰ ਬਹੁਤ ਜ਼ਿਆਦਾ ਪੜ੍ਹਾਈ ਬਾਰੇ, ਮਤਲਬ ਇਹਨਾਂ ਇਸ ਕੰਮ ਵੱਲ ਇਹਨਾਂ ਨੇ ਮਤਲਬ ਕੁਛ ਨਹੀਂ ਕਹਿੰਦੇ ਰਹੇ, ਮਤਲਬ ਕਿਤੇ ਬਾਹਰ ਦੂਰ ਨੇੜੇ ਜਾਂਦੇ ਰਹੇ ਨਾ ਤੇ ਬਿਲਕੁਲ ਵੀ ਕਹਿੰਦੇ ਨਹੀਂ ਰਹੇ ਕੁਛ ਵੀ, ਕੋਈ ਨਹੀਂ, ਪੇਪਰ ਜੇ ਭੱਜ ਵੀ ਗਿਆ ਤਾਂ ਵੀ ਕੋਈ ਗੱਲ ਨਹੀਂ, ਪਰ ਸਕੂਲ ਵਾਲਿਆਂ ਦੀ ਬਹੁਤ ਸਪੋਰਟ ਰਹੀ ਹੈ। ਸਕੂਲ ਦਾ ਸਟਾਫ ਬਹੁਤ ਚੰਗਾ। ਜਿਉਂ ਮੈਂ ਬੱਚੇ ਪਾਏ, ਮੈਂ ਨਰਸਰੀ ਤੋਂ ਹੀ 12ਵੀਂ ਤੱਕ ਇੱਥੇ ਪੜ੍ਹਾਇਆ। ਮੇਰੇ ਬੱਚੇ ਦੋ ਸੀ, ਦੋਨੇ ਇਸੇ ਸਕੂਲ 'ਚ ਪੜ੍ਹੇ। Thank you.
ਨਾਮ ਦੱਸ।
ਤੇ
सर, मेरा नाम डॉक्टर सुषमना मुंशी है।
ਮੈਡਮ, ਇਹ ਬੱਚੇ ਅੱਜ ਸਕੂਲ ਦੇ ਆਏ ਆ, ਕਿੱਦਾਂ ਲੱਗਦਾ ਤੁਹਾਨੂੰ?
सर, हमारे स्कूल के लिए बहुत प्राउड मोमेंट है। नर्सरी से पढ़ रहे हैं बच्चे, कैरेक्टर, डिसिप्लिन वाइज और स्पोर्ट्स वाइज तो पहले से ही इनका इंटरेस्ट था और अभी बहुत खुशी हो रही है और इन्होंने इंटरनेशनल लेवल पे गोल्ड जीता है, हमें बहुत ज़्यादा खुशी हो रही है।
ਮੈਡਮ, ਕਿੱਦਾਂ ਦਾ ਸੁਭਾਅ ਸੀ ਇਹਨਾਂ ਦਾ ਸ਼ੁਰੂ ਤੋਂ?
सर, इनका जो कैरेक्टर था, डिसिप्लिन वाइज भी ठीक थे, कैरेक्टर वाइज भी, पढ़ाई में भी ठीक थे, ऑलराउंडर थे और स्पोर्ट्स में तो पहले से ही ये इनका हमेशा प्रैक्टिस करते थे, जिम डेली जाते थे, कोई इन्होंने नागा नहीं डाला। फिर प्लस डाइट पे इन्होंने बहुत अपना ध्यान दिया, कोचिंग डेली लेते थे, तो इस हिसाब से।
ਸਰਹੱਦੀ ਕਸਬੇ ਨੂੰ ਲੈ ਕੇ ਕੀ ਕਹਿਣਾ ਚਾਹੁੰਦੇ ਹੋ? ਇੱਥੇ ਜ਼ਿਆਦਾ ਫੈਸਿਲਿਟੀ ਵੀ ਨਹੀਂ ਹੁੰਦੀ, ਫਿਰ ਵੀ ਬੱਚਿਆਂ ਨੇ ਮੱਲਾਂ ਮਾਰੀਆਂ।
सर, गवर्नमेंट से मैं यही रिक्वेस्ट करूंगी कि इन बच्चों को फैसिलिटीज़ प्रोवाइड करें, जैसे ये एयर टिकट्स हैं, इन्होंने एयर टिकट्स खुद की निकाली थी, तो वो बच्चों को प्रोवाइड की जाए। इंस्ट्रूमेंट्स जो इनके वेट लिफ्टिंग वाले जो भी इनके इंस्ट्रूमेंट्स वगैरह यूज़ करते हैं, इक्विपमेंट्स, वो थोड़े अच्छे क्वालिटी वाइज इनको प्रोवाइड करें। डाइट पे इनका ध्यान दें, जो भी बच्चों का डाइट का जो भी पैसा वगैरह है, तो बच्चों के साथ थोड़ा कोऑपरेट करें सर।